ਹਾਂਜੀ ਦੋਸਤੋ, ਜੇ ਤੁਹਾਡੇ ਵੀ ਮੌਕੇ ਨੇ, ਚਿੰਤਾ ਕਰਨ ਦੀ ਲੋੜ ਨਹੀਂ। ਅੱਜ ਤੁਹਾਨੂੰ ਦੱਸਾਂਗੇ ਮੌਕਿਆਂ ਦਾ ਇਲਾਜ ਵੀ ਦੇਸੀ ਤਰੀਕੇ ਦੇ ਨਾਲ ਸਰੀਰ ਦੇ ਉੱਤੋਂ, ਕਿਉਂਕਿ ਆਪਾਂ ਕਈ ਵਾਰ ਵਰਤ ਰਹੇ ਹਾਂ, ਆਪਣੇ ਸਰੀਰ ਦੇ ਮੌਕੇ ਸੀ ਤੇ ਕਿਵੇਂ ਠੀਕ ਕਰਨਾ, ਕਿਹੜੀ ਚੀਜ਼ ਹੈ ਉਹ। ਕਿਉਂਕਿ ਕਈ ਵਾਰ ਆਪਾਂ ਦੇਖਦੇ ਹਾਂ ਦਵਾਈਆਂ ਨਹੀਂ ਲੈ ਸਕਦੇਗੇ, ਕਿਉਂਕਿ ਜਿੰਨੀਆਂ ਦਵਾਈਆਂ ਆਪਾਂ ਲੈਂਦੇ ਹਾਂ ਤੇ ਕੋਈ ਨਾ ਕੋਈ ਆਪਾਂ ਨੂੰ ਹੋਰ ਰੋਗ ਅੰਦਰ ਪੈਦਾ ਹੁੰਦੀਆਂ ਨੇ, ਤੇ ਆਪਾਂ ਦੇਸੀ ਤਰੀਕੇ ਨਾਲ ਵੀ ਆਪਾਂ ਨੂੰ ਖਾਣ ਦੀ ਲੋੜ ਨਾ ਪਵੇ, ਸਿਰਫ ਲਾਈ ਜਾਵੇ, ਉਹ ਵੀ ਕੋਈ ਵੀ ਸਾਈਡ ਇਫੈਕਟ ਨਹੀਂ। ਤੇ ਆਓ ਫਿਰ ਤੁਹਾਨੂੰ ਦੱਸਦੇ ਹਾਂ। ਆਹ ਦੇਖੋ ਤੁਸੀਂ, ਇਹ ਹੈ ਦੇਸੀ ਅੱਕ। ਦੇਸੀ ਅੱਕ ਹੈ ਜਿਹੜਾ ਬਹੁਤ ਫਾਇਦੇਮੰਦ ਹੁੰਦਾ। ਇਹ ਕਈ ਦਵਾਈਆਂ ਜੜੀਆਂ ਬੂਟੀਆਂ ਦੇ ਵਿੱਚ ਵੀ ਇਹ ਪਾਇਆ ਜਾਂਦਾ ਹੈ। ਤੇ ਇਹਨੂੰ ਤੁਸੀਂ ਕੀ ਕਰਨਾ, ਤੋੜਨਾ ਇਹਨੂੰ, ਤੇ ਇਹਦੇ ਵਿੱਚੋਂ ਦੁੱਧ ਹੈ ਜਿਹੜਾ ਇਹ ਨਿਕਲ ਆਉਂਦਾ। ਮੈਂ ਪਹਿਲਾਂ ਤੁਹਾਨੂੰ ਦਿਖਾਉਣਾ, ਮੇਰੇ ਨਾ ਉਰੇ ਗਰਦਨ ਤੇ ਮੌਕੇ ਸੀ, ਤੇ ਕੈਮਰਾਮੈਨ ਨੂੰ ਕਹਿਣਾ ਮੈਂ ਥੋੜ੍ਹਾ ਜਿਹਾ ਇੱਧਰ ਮਾਰੇ ਕੈਮਰਾ। ਇੱਥੇ ਮੌਕੇ ਸੀ ਮੇਰੇ, ਬਹੁਤ ਫਰਕ ਪਿਆ ਇਹ। ਮੈਂ ਪੰਜ ਛੇ ਦਿਨ ਹੋ ਗਏ ਮੈਨੂੰ ਲਾਉਂਦੇ ਨੂੰ। ਆਹ ਦੁੱਧ ਆਪਾਂ ਕੱਢ ਲੈਣਾ ਤੇ ਜਿੱਥੇ ਵੀ ਮੌਕਾ ਹੈ ਤੇ ਤੁਸੀਂ ਐਂ ਲਾ ਲੈਣਾ ਉਸ ਜਗ੍ਹਾ ਤੇ, ਤੇ ਮੌਕਾ ਨਹੀਂ ਮੁੜ ਕੇ ਹੋਣਾ। ਤੇ ਜਿਹੜਾ ਇਹ ਜੋ ਮੌਕਾ ਹੁੰਦਾ ਤੁਹਾਡੇ, ਇਹ ਆਪਣੇ ਆਪ ਖਤਮ ਹੋ ਜਾਊਗਾ। ਤੇ ਥੋੜ੍ਹਾ ਜਿਹਾ ਮੱਚਦਾ ਜ਼ਰੂਰ ਹੈ ਇਹ, ਤੇ ਇੰਨਾ ਧਿਆਨ ਰੱਖਿਓ ਤੁਸੀਂ, ਘਬਰਾਇਓ ਨਾ, ਤੇ ਜ਼ਰੂਰ ਟਰਾਈ ਕਰਕੇ ਦੇਖਿਓ ਜੇ ਤੁਹਾਡੇ ਵੀ ਮੌਕੇ ਨੇ, ਤੁਹਾਨੂੰ ਡਾਕਟਰ ਦੇ ਜਾਣ ਦੀ ਲੋੜ ਨਹੀਂ।